ਕੀ ਨਾਂ ਤੁਹਾਡਾ?
ਗਗਨਦੀਪ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੁਸਤਫਾ।
ਕੀ ਗੱਲ ਹੋਈ ਭਾਜੀ?
ਗੱਲ ਕੋਈ ਇਤਨਾ ਲੜਾਈ ਹੋਈ ਜਾਂ ਚੱਕ।
ਹਾਂਜੀ।
ਚਾਰ ਜਣੇ ਤੁਰੇ ਆਏ, ਤੁਰੇ ਆਉਂਦੇ ਬਾਜ਼ਾਰ ਚ, ਉਹ ਵੀ ਵਾਧੂ ਜਣੇ ਤੁਰੇ ਜਾਂਦੇ ਇਸ ਤਰ੍ਹਾਂ ਹੀ ਪਬਲਿਕ, ਉਹਦੇ ਵਿੱਚ ਚਾਰ ਜਣੇ ਆਏ, ਚਾਰ ਜਣੇ ਮੇਰੇ ਕਿਰਚਾ ਮਾਰਦੀਆਂ।
ਨਹੀਂ, ਝਗੜੇ ਕੋਈ ਪੁਰਾਣੀ ਰੰਜਿਸ਼ ਸੀ? ਕੀ ਕਾਰਨ ਕੀ ਸੀ?
ਨਹੀਂ ਨਹੀਂ, ਰੰਜਿਸ਼ ਨਹੀਂ ਕੋਈ। ਇਸ ਤਰ੍ਹਾਂ ਹੀ ਲੰਘਦੇ ਲੰਘਦੇ ਕੋਈ ਗੱਲਬਾਤ ਹੋ ਗਈ, ਇਸ ਤਰ੍ਹਾਂ ਹੀ ਉਹਨਾਂ ਨੇ ਕਿਰਚਾ ਕੱਟ ਕੇ ਮਾਰ।
ਤੁਸੀਂ ਉਹ ਬੰਦਿਆਂ ਨੂੰ ਜਾਣਦੇ ਹੋ? ਕੋਈ ਪੁਲਿਸ ਨੂੰ ਦੱਸਤਾ ਜਿਨ੍ਹਾਂ ਨੇ ਤੁਹਾਡੇ ਤੇ ਕੀਤੀ?
ਹਾਂਜੀ, ਦੱਸਿਆ ਹੋਇਆ ਸੀ।
ਉਹਨਾਂ ਸਾਰਿਆਂ ਕੋਲ ਹਥਿਆਰ ਵਗੈਰਾ ਸੀ?
ਇੱਕ ਦੋ, ਇੱਕ ਦੋ ਵੀ ਹੈਗਾ, ਦੋ ਤਿੰਨ ਜਣੇ ਹੋ ਗਏ।
ਤੇ ਕਿਸ ਚੀਜ਼ ਦੇ ਨਾਲ ਤੁਹਾਡੇ ਤੇ ਹਮਲਾ ਕੀਤਾ ਭਾਜੀ?
ਕਿਰਚ।
ਅੱਛਾ, ਸਾਰਿਆਂ ਕੋਲ ਕਿਰਚਾਂ, ਮਤਲਬ ਚਾਰ ਪੰਜ ਬੰਦੇ ਸੀ? ਬੰਦੇ ਟੋਟਲ ਤੁਸੀਂ ਕਿੰਨੇ ਜਣੇ ਸੀ ਭਾਜੀ?
ਬੰਦੇ
ਤੁਸੀਂ ਕਿੰਨੇ ਜਣੇ ਸੀ ਜਿਹੜੇ ਜਾ ਰਹੇ ਸੀ?
ਅਸੀਂ ਇਸ ਤਰ੍ਹਾਂ ਬਾਜ਼ਾਰ ਇਕੱਠੇ ਹੋਏ ਦੋਸਤ ਦੋਸਤ ਬੋਲ ਕੇ ਕੋਈ ਗੱਲ ਜਾਣੂ ਨਹੀਂ।
ਕਿੰਨੇ ਕੁ ਬੰਦੇ ਸੀ ਤੁਸੀਂ ਆਪਣੇ ਦੱਸੋ, ਆਪਣੇ ਦੱਸੋ ਤੁਸੀਂ। ਹਾਂਜੀ।
ਤਿੰਨ ਜਣੇ।
ਅੱਛਾ ਜੀ। ਤੇ ਉਹਨਾਂ ਨੂੰ ਕੋਈ ਪੁਰਾਣੀ ਰੰਜਿਸ਼ ਹੋਵੇ ਜਿਹਦੇ ਕਾਰਨ, ਝਗੜੇ ਦਾ ਕਾਰਨ ਕੀ ਹੈ?
ਨਹੀਂ, ਕਾਰਨ ਕੋਈ ਨਹੀਂ, ਉਹ ਪਹਿਲੇ ਸੰਧੂ ਦਾ ਹੈਗਾ ਸੀ।
ਤੇ ਕਿਹੜੀ ਜਗ੍ਹਾ ਤੇ?
ਬਿਨਾਂ ਦਰਖਾਸਤ ਗਗਨਦੀਪ ਵੱਲੋਂ ਆਈ ਹੈ, ਔਰ ਮਿੰਟ ਦਾਖਲਾ, ਉਹਦੇ ਸੰਬੰਧ ਵਿੱਚ ਬਿਆਨ ਹਾਸਲ ਕੀਤੇ ਆ ਤੇ ਉਸ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ। ਹਾਂਜੀ, ਦੋਸ਼ੀ ਦੀ ਭਾਲ ਜਾਰੀ ਹੈ।